ਅੱਜ ਪਿੰਡ ਰਾਮੂਵਾਲਾ ਮੋਗਾ, ਇੱਥੇ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਦਿੱਤਾ ਜਾਵੇਗਾ। ਅਗਲਾ ਟੂਰਨਾਮੈਂਟ ਬੀੜ ਬਾਬਾ ਬੁੱਢਾ ਸਾਹਿਬ, ਪੰਜਵਾਂ ਗੋਲਡ ਕਬੱਡੀ ਕੱਪ, ਇੱਥੇ ਚਾਰ ਕਲੱਬਾਂ ਦੇ ਮੈਚ ਹੋਣਗੇ ਅੱਜ। ਅਗਲਾ ਟੂਰਨਾਮੈਂਟ ਪਿੰਡ ਫਤਿਹਪੁਰ, ਇੱਥੇ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਦਿੱਤਾ ਜਾਵੇਗਾ। ਅਗਲਾ ਟੂਰਨਾਮੈਂਟ ਪਿੰਡ ਰਣ ਸਿੰਘ ਵਾਲਾ ਫਰੀਦਕੋਟ, ਇੱਥੇ ਵੀ ਅੱਜ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ, ਬੈਸਟ ਨੂੰ ਕੱਪ ਦਿੱਤੇ ਜਾਣਗੇ। ਅਗਲਾ ਟੂਰਨਾਮੈਂਟ ਪਿੰਡ ਮੰਗਲੀ ਲੁਧਿਆਣਾ ਵਿਖੇ, ਇੱਥੇ ਵੀ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਕਤਾਲੀ ਹਜ਼ਾਰ। ਅਗਲਾ ਟੂਰਨਾਮੈਂਟ ਯੂ ਐਸ ਏ ਦੇ ਵਿੱਚ ਅੱਜ ਪਹਿਲਾ ਵਰਲਡ ਕਬੱਡੀ ਕੱਪ ਖੇਡਿਆ ਜਾਣ ਲੱਗਾ, ਇੱਥੇ ਵੀ ਅੱਜ ਚੋਟੀ ਦੇ ਪਲੇਅਰ ਖੇਡਣਗੇ।